ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਬਠਿੰਡਾ ਦੇ ਥਾਣਾ ਕਨਾਲ ਕਲੋਨੀ ਅਧੀਨ ਪੈਂਦੀ ਚੌਂਕੀ ਵਰਧਮਾਨ ਵੱਲੋਂ ਵੱਡੀ ਕਾਰਵਾਈ। ਅਮਰਪੁਰਾ ਬਸਤੀ ਤੋਂ ਪੱਚੀ ਗ੍ਰਾਮ ਹੈਰੋਇਨ ਸਮੇਤ ਦੋ ਦੋ ਸਕੇ ਭਰਾਵਾਂ ਤੇ ਕੀਤਾ ਮਾਮਲਾ ਦਰਜ, ਇੱਕ ਨੂੰ ਕੀਤਾ ਗਿਆ ਗ੍ਰਿਫਤਾਰ। ਐਸਐਚਓ ਥਾਣਾ ਕਨਾਲ ਕਲੋਨੀ ਦਿੱਤੀ ਜਾਣਕਾਰੀ। ਐਸਐਚਓ ਥਾਣਾ ਕਨਾਲ ਕਲੋਨੀ ਹਰਜੀਵਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਥਾਣਾ ਕਨਾਲ ਕਲੋਨੀ ਦੇ ਅਧੀਨ ਪੈਂਦੀ ਵਰਧਮਾਨ ਚੌਂਕੀ ਦੀ ਪੁਲਿਸ ਪਾਰਟੀ ਵੱਲੋਂ ਬਠਿੰਡਾ ਦੇ ਅਮਰਪੁਰਾ ਬਸਤੀ ਤੋਂ ਪੱਚੀ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ, ਜਿਸ ਦੇ ਵਿੱਚ ਦੋ ਸਕੇ ਭਰਾਵਾਂ ਦੇ ਉੱਤੇ ਉਹਨਾਂ ਵੱਲੋਂ ਮਾਮਲਾ ਦਰਜ ਕੀਤਾ ਗਿਆ ਤੇ ਇੱਕ ਭਰਾ ਦੀ ਉਹਨਾਂ ਵੱਲੋਂ ਗ੍ਰਿਫਤਾਰੀ ਕੀਤੀ ਗਈ ਹੈ। ਦੂਜੀ ਦੀ ਗ੍ਰਿਫਤਾਰੀ ਦੇ ਲਈ ਉਹਨਾਂ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਤਹਿਤ ਕਾਰਵਾਈ ਕਰਦੇ ਹੋਏ ਥਾਣਾ ਕਨਾਲ ਕਲੋਨੀ ਦੀ ਪੁਲਿਸ ਪਾਰਟੀ ਵੱਲੋਂ ਇਹ ਦੋ ਸਕੇ ਭਰਾਵਾਂ ਨੂੰ ਚਿੱਟਾ ਵੇਚਣ ਦੇ ਮਾਮਲੇ ਦੇ ਵਿੱਚ ਉਹਨਾਂ ਦੇ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਇਹਨਾਂ ਦੇ ਵਿੱਚੋਂ ਇੱਕ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਦੋਨੇ ਸਕੇ ਭਰਾ ਹਨ ਅਤੇ ਇਹ ਦੋਨੇ ਚਿੱਟਾ ਵੇਚਣ ਦਾ ਕੰਮ ਕਰਦੇ ਹਨ। ਇਹ ਸਾਰੀ ਜਾਣਕਾਰੀ ਐਸਐਚਓ ਥਾਣਾ ਕਨਾਲ ਕਲੋਨੀ ਹਰਜੀਵਨ ਸਿੰਘ ਨੇ ਸਾਂਝੀ ਕੀਤੀ। ਉਹਨਾਂ ਕਿਹਾ ਕਿ ਕਿਸੇ ਵੀ ਵਿਅਕਤੀ ਨੂੰ, ਜੋ ਵਿਅਕਤੀ ਨਸ਼ੇ ਦਾ ਕਾਰੋਬਾਰ ਕਰਦਾ ਹੈ, ਉਸ ਨੂੰ ਲੈ ਕੇ ਬਠਿੰਡਾ ਪੁਲਿਸ ਹੁਣ ਆਪਣੀ ਸਖਤੀ ਦਿਖਾ ਰਹੀ ਹੈ ਅਤੇ ਕਿਸੇ ਵੀ ਵਿਅਕਤੀ ਨੂੰ ਉਹਨਾਂ ਵੱਲੋਂ ਬਖਸ਼ਿਆ ਨਹੀਂ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਵਰਧਮਾਨ ਚੌਂਕੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅਮਰਪੁਰਾ ਬਸਤੀ ਤੋਂ ਦੋ ਸਕੇ ਭਰਾਵਾਂ ਨੂੰ ਪੱਚੀ ਗ੍ਰਾਮ ਹੈਰੋਇਨ ਸਮੇਤ ਆਪਣਾ ਬਠਿੰਡਾ ਪੁਲਿਸ ਵੱਲੋਂ ਇਹਨਾਂ ਦੇ ਮਾਮਲਾ ਦਰਜ ਕੀਤਾ ਗਿਆ ਤੇ ਇੱਕ ਨੂੰ ਇਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਐਸਐਚਓ ਥਾਣਾ ਕਨਾਲ ਕਲੋਨੀ ਹਰਜੀਵਨ ਸਿੰਘ।
ਜੀ ਸਰ, ਸਰ ਤੁਹਾਡੇ ਵੱਲੋਂ ਇੱਕ ਚਿੱਟੇ ਵਾਲਾ ਫੜਿਆ ਗਿਆ, ਕਿੱਥੋਂ ਫੜਿਆ, ਕਿੰਨੇ ਚ ਫੜਿਆ?
ਹਾਂਜੀ, ਅਸੀਂ ਕੱਲ ਸਾਨੂੰ ਇੱਕ ਸ਼ਿਕਾਇਤ ਮਿਲੀ ਸੀਗੀ ਵੀ ਅਜੇ ਨਾਂ ਦਾ ਵਿ- ਵਿਅਕਤੀ ਹੈ ਇੱਕ, ਉਹਦਾ ਭਰਾ ਹੈ ਪ੍ਰਿੰਸ ਹੈ, ਵੀ ਇਹ ਚਿੱਟਾ ਵੇਚਦੇ ਹੈਗੇ। ਇਹਦੇ ਸੰਬੰਧ ਸਾਡਾ ਏਐਸਆਈ ਰਾਜਵੀਰ ਸਿੰਘ ਚੌਕੀ ਇੰਚਾਰਜ ਵਰਧਮਾਨ ਇਹਦੀ ਪੜਤਾਲ ਦੇ ਸੰਬੰਧ ਸੀਗਾ। ਜਿਹੜਾ ਅਮਰਪੁਰਾ ਬਸਤੀ ਦੇ ਕੋਲੇ ਛੱਪੜ ਹੈਗਾ ਬੰਦ ਪਿਆ, ਉੱਥੋਂ ਇਹ ਜਿਹੜਾ ਅਜੇ ਨੂੰ ਅਸੀਂ ਕਾਬੂ ਕੀਤਾ ਤੇ ਕੋਲ ਪੱਚੀ ਗ੍ਰਾਮ ਹੈਰੋਇਨ ਜਿਹੜੀ ਮਿਲੀ ਹੈ ਔਰ ਇਸ ਮੁਕੱਦਮੇ 'ਚ ਅਸੀਂ ਇਹਦੇ ਭਰਾ ਹੈ ਜੋ- ਜਿਹੜਾ ਉਹਦਾ ਨਾਮ ਪ੍ਰਿੰਸ ਹੈ, ਉਹਨੂੰ ਵੀ ਅਸੀਂ ਨਾਮਜ਼ਦ ਕਰ ਲਿਆ। ਇਹਨੂੰ ਅੱਜ ਮਾਨਯੋਗ ਅਦਾਲਤ ਪੇਸ਼ ਕਰਕੇ ਅਗਲੀ ਪੁੱਛਗਿੱਛ ਕਰ ਰਹੇ ਹਾਂ।
ਅੱਗੇ ਕਿਸ ਤਰ੍ਹਾਂ ਦਾ ਰਹੇਗਾ ਜੀ, ਜਿਵੇਂ ਸਖਤੀ ਹੋਈ ਤੱਕ ਪੰਜਾਬ ਸਰਕਾਰ ਦੇ ਵੱਲੋਂ?
ਹਾਂਜੀ, ਜੋ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਸਾਡੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਹੈਗੀਆਂ ਵੀ ਇਹ ਕਿਸੇ ਅਹ, ਕਿਸਮ ਤੇ ਜਿਹੜਾ ਚਿੱਟੇ ਨੂੰ ਹਰ ਹਾਲਤ 'ਚ ਰੋਕਿਆ ਜਾਊਗਾ ਔਰ ਸਾਡੀ ਇਹ ਤਨ ਮਨ ਨਾਲ ਅਸੀਂ ਇਸ ਪਿੱਛੇ ਲੱਗੇ ਹੋਏ ਹੈਗੇ ਔਰ ਹਰ ਇੱਕ ਤਰ੍ਹਾਂ ਦਾ ਸਾਨੂੰ ਜਿਹੜਾ ਪਬਲਿਕ ਵੱਲੋਂ ਵੀ ਸਹਿਯੋਗ ਮਿਲ ਰਿਹਾ ਹੈ ਔਰ ਜੋ ਜਿਹੜੀਆਂ ਸੇਵ ਪੰਜਾਬ ਦੇ ਹੈ ਉਹ ਸ਼ਿਕਾਇਤਾਂ ਆ ਰਹੀਆਂ, ਉਹਦੇ ਤੇ ਅਸੀਂ ਕਾਰਵਾਈ ਕਰਦੇ ਹਾਂ। ਉਹਦੇ 'ਚ ਅਸੀਂ ਸਾਨੂੰ ਕਾਫੀ ਸ਼ਿਕਾਇਤਾਂ ਤੇ ਸਫਲਤਾ ਵੀ ਮਿਲੀ ਹੈ। ਅਸੀਂ ਉਹਨਾਂ ਤੇ ਕਾਰਵਾਈ ਵੀ ਕੀਤੀ ਹੈ, ਮੁਕੱਦਮੇ ਦਰਜ ਕੀਤੇ ਆ ਔਰ ਆਉਣ ਵਾਲੇ ਸਮੇਂ 'ਚ ਵੀ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇਹ ਜਾਰੀ ਰੱਖਿਆ ਜਾਊਗਾ।